ਕਹਿੰਦੇ ਆ ਬੈਲ ਦਾ ਦਰਖਤ ਬਾਬਾ ਮੱਗਰ ਸਿੰਘ ਜੀ ਲੈ ਕੇ ਆਏ ਸਨ ਰਾਮਗੜ੍ਹ ਭੁੱਲਰਾਵਾਲੇ ਮਹਾਰਾਸ਼ਟਰ ਸਾਈਡ ਤੋਂ ਤੇ ਲਿਆ ਕੇ ਲਗਾਇਆ ਕੁਟੀਆ ਸਾਹਿਬ ਰਾਮਗੜ੍ਹ ਭੁੱਲਰ ਦੇ ਵਿੱਚ ਤੇ ਇਹ ਦਰਖਤ ਨੂੰ ਲੱਗ ਗਈ ਬਿਮਾਰੀ ਕੋਈ ਜੋ ਵਾਤਾਵਰਣੋਂ ਸੇ ਮੀਥੇਨ ਇਹ ਜੀ ਨਾ ਜ਼ੂਮ ਕਰਕੇ ਕਰ ਲਈਏ ਇਹਨੂੰ ਜੋ ਵਾਤਾਵਰਣ ਵਿੱਚ ਮੀਥੇਨ ਗੈਸ ਹੈ ਉਸਕਾ ਐਬਜ਼ੋਰਬ ਕਰ ਹੂੰ ਤਾਂ ਇਹ ਜਿਹੜੇ ਛਾਲ ਵਾਲੇ ਪੀੜੇ ਹਨ ਉਹਨਾਂ ਦੇ ਨੀਚੇ ਠੰਡਕ ਮਹਿਸੂਸ ਹੁੰਦੀ ਹੈ ਉਸ ਦਾ ਕਾਰਨ ਇਹ ਹੀ ਹੁੰਦਾ ਹੈ ਮੀਥੇਨ ਗੈਸ 28 ਗੁਣਾ ਜ਼ਿਆਦਾ ਗਰਮ ਹੈ ਕਾਰਬਨ ਡਾਈ ਆਕਸਾਈਡ ਠੀਕ ਹੈ ਉਹ ਅੱਜ ਅਗਰ ਇੱਕ ਪੀੜੇ ਕੋ ਬਚਾਤੇ ਹੈ ਤਾਂ ਐਸੇ ਸਮਝ ਲਓ 28 ਪੀੜੋਂ ਦੇ ਬਰਾਬਰ 28 ਪੀੜੇ ਮਤਲਬ ਜਿਹਦੇ ਆ ਛਾਲਾਈ ਹੁੰਦੀ ਆ ਸੱਕ ਜਿਹਨੂੰ ਅਸੀਂ ਪੰਜਾਬੀ ਚ ਕਹਿੰਨੇ ਵੀ ਆਇਆ ਹੁੰਦਾ ਉਹ ਦੂਜੇ 28 ਦਰਖਤਾਂ ਦੇ ਨਾਲੋਂ ਜ਼ਿਆਦਾ ਮੀਥੇਨ ਗੈਸ ਤੇ ਕਾਰਬਨ ਡਾਈ ਆਕਸਾਈਡ ਸੋਖ ਕਾਰਬਨ ਡਾਈ ਆਕਸਾਈਡ ਮਿਥੇਨ ਗੈਸ ਤੋਂ ਪਤਾ ਮਤਲਬ ਇਹ ਚੀਜ਼ ਹੂੰ ਤੇ ਨੋਰਮਲ ਪੇੜ ਮਿਥੇਨ ਗੈਸ ਨਹੀਂ ਸੌਂਦਾ ਨੋਰਮਲ ਪੇੜ ਜਿਨ੍ਹਾਂ ਦੇ ਸੱਕ ਨਹੀਂ ਆਇਆ ਹੁੰਦਾ ਉਹ ਸਿਰਫ ਕਾਰਬਨ ਡਾਈਆਕਸਾਈਡ ਤੋਂ ਕਿਉਂਕਿ ਕਾਰਬਨ ਡਾਈਆਕਸਾਈਡ ਤੋਂ ਨਾ ਜ਼ਰੂਰਤ ਹੈ ਪਰ ਮਿਥੇਨ ਗੈਸ ਜੋ ਕਿ ਛਾਲ ਕੇ ਅੰਦਰ ਇੱਕ ਜੀਵਾਣੂ ਹੁੰਦਾ ਹੈ ਨਹੀਂ ਚੀਜ਼ ਜਾਂ ਪਰ ਉਹ ਆਪਣਾ ਘਰ ਬਣਾ ਲੈਂਦਾ ਜੀ ਉਹ ਸਾਰਾ ਕੁਝ ਇਸ ਵਿੱਚ ਹੁੰਦਾ ਔਰ ਲੋਕ ਕਹਿੰਦੇ ਕਿ ਬੋਰਡ ਲਗਾਤੇ ਹੈ ਕੀਲ ਠੋਕ ਦਿੰਦੇ ਹੈ ਉਹ ਨਾ ਕਰੇ ਕਿਉਂਕਿ ਇਸ ਸੇ ਕਈ ਕੋਈ ਇਨਫੈਕਸ਼ਨ ਹੋ ਸੋ ਇਹ ਪੇੜ ਇੱਕ ਬੱਚੋ ਕੀ ਤਰ੍ਹਾਂ ਹੀ ਹੂੰ ਅੱਜ ਹਮ ਪੇੜ ਕੇ ਪਾਸ ਆਏ ਹਾਂ ਇਸ ਕੋ ਹਮ ਪਿਆਰ ਸੇ ਦੇਖ ਰਹੇ ਹਾਂ ਇਸ ਕਾ ਇਸ ਪੇ ਫਰਕ ਪੜੇਗਾ ਉਹਿਆ ਸਾਰੀ ਸਰਚ ਹੋ ਚੁੱਕੀ ਹਮ ਇਸ ਪੇੜ ਕੋ ਆਰਾਮ ਸੇ ਮਹਿਸੂਸ ਕਰ ਰਹੇ ਹਾਂ ਇਸ ਪੇੜ ਕੋ ਇਸ ਚੀਜ਼ ਸੇ ਆਰਾਮ ਮਿਲਦਾ ਕਿ ਉਹ ਜੇ ਜਦੋਂ ਆਪਾਂ ਪਿਆਰ ਨਾਲ ਸਹਲਾਉਨੇ ਆ ਪੇੜ ਨਾਲ ਐ ਗੱਲਬਾਤ ਕਰਦੇ ਆ ਦੇ ਨਾਲ ਇਹਨੂੰ ਫਿਰ ਵੀ ਪਿਆਰ ਜੇ ਆਪਾਂ ਅਕਸਰ ਗੱਲ ਕਰਦੇ ਆ ਹਨ ਜੀ ਪੇੜ ਰੁੱਖ ਜਿਹੜੇ ਆ ਉਹ ਗੱਲਾਂ ਕਰਦੇ ਆ ਤੇ ਪਿਆਰ ਨਾਲ ਜੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਅੱਜ ਇਹ ਆਪਾਂ ਖੜੇ ਆਂ ਕੁਟਿਆ ਸਾਹਿਬ ਦੇ ਵਿੱਚ ਰਾਮਗੜ੍ਹ ਭੁੱਲਰ ਦੇ ਵਿੱਚ ਜਿਹੜਾ ਬਾਬਾ ਮੰਗਰ ਸਿੰਘ ਜੀ ਦਾ ਤਾਪਸਥਾਨ ਆ ਉੱਥੇ ਇਸ ਦਰਖਤ ਦੇ ਕਹਿੰਦੇ ਬਹੁਤ 100 ਸਾਲਾਂ ਪੁਰਾਣਾ ਦਰਖਤ ਆ ਜਿਹੜਾ ਬਾਬਾ ਮੱਘਰ ਸਿੰਘ ਜੀ ਨੇ ਆਪਣੇ ਹੱਥਾਂ ਦੇ ਨਾਲ ਇਸ ਦਰਖਤ ਨੂੰ ਲਗਾਇਆ ਗਿਆ ਸੀਗਾ ਤੇ ਅਸੀਂ ਇੱਥੇ ਸਾਨੂੰ ਪ੍ਰਬੰਧਕਾਂ ਨੇ ਦੱਸਿਆ ਸੀ ਕਿ ਇਸ ਦਰਖਤ ਦੇ ਜਿਹੜੇ ਆ ਇਹਦੇ ਖੋਲ ਆਈ ਸੀਗੀ ਤੇ ਇੱਕ ਖੱਡ ਜਿਹੜੀ ਬਣੀ ਹੋਈ ਸੀ ਤੇ ਪ੍ਰਦੀਪ ਜੀ ਜਿਹੜੇ ਕਾਫੀ ਰਿਸਰਚ ਕਰਦੇ ਨੇ ਪੇੜਾਂ ਦੇ ਉੱਪਰ ਦਰਖਤਾਂ ਦੇ ਉੱਪਰ ਅਸੀਂ ਉਹਨਾਂ ਨੂੰ ਬੇਨਤੀ ਸਪੈਸ਼ਲੀ ਤੌਰ ਤੇ ਕੀਤੀ ਵੀ ਤੁਸੀਂ ਆ ਕੇ ਇਸ ਦਰਖਤ ਨੂੰ ਦੇਖ ਕੇ ਜਾਓ ਤੇ ਅੱਜ ਇਹ ਦਰਖਤ ਨੂੰ ਦੇਖਣ ਆਏ ਨੇ ਦਰਖਤ ਨੂੰ ਦੇਖ ਕੇ ਪਹਿਲਾਂ ਗਏ ਸੀ ਹੁਣ ਇਹਦਾ ਜਿਹੜਾ ਦਵਾਈ ਬੂਟੀ ਸਾਰੀ ਕਰਕੇ ਜਾਣਗੇ ਸੋ ਦੇਖਦੇ ਹਾਂ ਕੀ ਕਰਦੇ ਨੇ ਧੀਮਕ ਹਮ ਔਰ ਪਹਿਲੀ ਬਾਤ ਕੀ ਧੀਮਕ ਜਿਹੜੀ ਹੈ ਉਹ ਹਮੇਸ਼ਾ ਪੇੜ ਮਰਨੇ ਕੇ ਬਾਅਦ ਲੱਗਤੀ ਹੈ ਪੇੜ ਕੇ ਜੀਤੇ ਹੀ ਧੀਮਕ ਨਹੀਂ ਲੱਗ ਹਮ ਅਗਰ ਅਸੀਂ ਇਸ ਨੂੰ ਧੀਮਕ ਦਾ ਇਲਾਜ ਕਰਾਂਗੇ ਤਾਂ ਇਸਕਾ ਨੁਕਸਾਨ ਕਰੇਗਾ ਇਹਦੇ ਆਪਾਂ ਸਿਉਂਕ ਦੀ ਦਵਾਈ ਆਪਾਂ ਅਕਸਰ ਕਹਿ ਦਿੰਦੇ ਆ ਵੀ ਸਿਉਂਕ ਦੀ ਦਵਾਈ ਪਾ ਦੋ ਨਹੀਂ ਉਹ ਸਿਉਕ ਨੂੰ ਮਾਰਤੇ ਸਿਉਕ ਉਹ ਅਕਲਿਸ ਕੋ ਪੇੜ ਦਾ ਜੀਵਨ ਸਿਉਕ ਨਹੀਂ ਜ਼ਮੀਨ ਕੋ ਲੱਕੜ ਕੋ ਗਲਾ ਕੇ ਇਸ ਕੋ ਖਾਦਦੇ ਸਿਉਕ ਕਿਸ ਕੋ ਨੁਕਸਾਨ ਨਹੀਂ ਕਰੇਗੀ ਹਮ ਅਬ ਸਿਉਕ ਪੂਰੇ ਜ਼ਮੀਨ ਕੇ ਅੰਦਰ ਸਿਉਕ ਕੇ ਮਾਰੀ ਜਾਂ ਜਿਹੜੀ ਹੁਣ ਸਿਉਕ ਅਸੀਂ ਬਹੁਤ ਵਾਰੀ ਦੇਖਿਆ ਵੀ ਸਿਉਕ ਦਰਤ ਤੋਂ ਲੱਗ ਜਾਂਦੇ ਰਾਕ ਸੁੱਕ ਕੇ ਸੜ ਕੇ ਸੱਟ ਲੱਗ ਪੈਂਦਾ ਪੀੜ ਤੇ ਸਿਉਕ ਤਬ ਲੱਗਦੇ ਜੇ ਪੀੜ ਮਰਦਾ ਹੈ ਪੀੜ ਤਬ ਮਰਦਾ ਜੇ ਉਸ ਕੋ ਨੀਚੇ ਹਵਾ ਪਾਣੀ ਜੋ ਉਸ ਕੋ ਖਾਣਾ ਪਿਰ ਨਹੀਂ ਅੱਛਾ ਉਹ ਜਿੰਨਾ ਟਾਈਮ ਅੰਦਰੋਂ ਪੀੜ ਦੇ ਜੀਵਨ ਹੈਗਾ ਆਵਾਦ ਰક્ત ਦੇ ਉਹਨਾ ਟਾਈਮ ਸਿਉਕ ਇਹਨੂੰ ਨੁਕਸਾਨ ਨਹੀਂ ਪਹੁੰਚਾਉਂਦੀ ਜਦੋਂ ਇਹ ਮਰ ਜਾਂਦਾ ਜਾਂ ਮਨ ਲੱਗਦਾ ਉਹ ਮਰ ਜਾਂ ਮਰਨ ਲੱਗਦਾ ਉਦੋਂ ਸਿਉਕ ਸਿਉਕ ਆਤੀ ਇਸ ਕੋ ਗਲਾਨੀ ਉਹ ਕੁਦਰਤ ਉਹਨੂੰ ਖਾ ਜਾਂਦੀ ਹੈ ਯਾਨੀ ਅਬ ਜੰਗਲ ਮੇ ਕਿਆ ਹੁੰਦਾ ਜੰਗਲ ਮੇ ਸੁਖ ਕਾ ਲੱਗਦਾ ਹਾਂ ਜਦੋਂ ਅਸੀਂ ਜੰਗਲ ਲਾਉਨੇ ਆ ਜੰਗਲ ਦੇ ਵਿੱਚ ਅਸੀਂ ਥੱਕ ਪਾਉਨੇ ਆ ਤੂੜੀ ਪਾਉਨੇ ਆ ਤੇ ਗਿੱਲੀ ਰੂੜੀ ਵੀ ਪਾਉਨੇ ਆ ਉਹਦੇ ਨਾਲ ਤਾਂ ਸਿਆਉਂ ਖਾਉਂਦੀ ਆ ਪਰ ਉਹ ਜੰਗਲ ਦੂਜੇ ਜੰਗਲ ਨਾਲ ਬਹੁਤ ਜ਼ਿਆਦਾ ਤੇਜ਼ੀ ਨਾਲ ਜਿਹੜਾ ਸਾਲ ਡੇਢ ਸਾਲ ਦੇ ਵਿੱਚ ਹੀ ਰੁੱਖ ਬਣ ਜਾਂਦਾ ਫਿਰ ਜੀ ਉਹ ਦੂਸਰੀ ਚੀਜ਼ ਹੈ ਕਿ ਪੌਦੇ ਕੋ ਜਿਵੇਂ ਵੀ ਇਹ ਨਾ ਕਿ ਅਬ ਕਹੇ ਕਿ ਪੂਰੇ ਵਰਲਡ ਮੇ ਜੋ ਟੈਂਪਰੇਚਰ ਵੱਧ ਰਿਹਾ ਹੈ 4% ਟੈਂਪਰੇਚਰ ਵੱਧ ਚੁੱਕਾ ਹੈ Hmm. तो जो इसके अंदर समझ लो मोटर लगी हुई है पानी खींचने की वो छोटी लगी हुई है और ऊपर जो पानी है वो ज़्यादा सुख रहा hmm. है तो मतलब पत्तों से पानी ज़्यादा वाष्पीकरण हो रहा है और इसको पानी कम जा रहा है तो अभी पेड़ अपने आप को बचाने के लिए सुखड़ रहा है hmm. ये अपने आप को सिकोड़ रहा है ताकि जैसे हम पाइप को पतला करते हैं ना पानी को ऊपर बचाने के लिए hmm. पानी को ऊपर खींचने के लिए ऐसा कर ਤੁ ਲੋ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਪ੍ਰਦੀਪ ਜੀ ਨਾਲ ਤੁਹਾਡੀਆਂ ਕਰਵਾਵਾਂਗੇ ਤੁਹਾਨੂੰ ਜਾਣਕਾਰੀ ਇਹਨਾਂ ਤੋਂ ਦਿਵਾਵਾਂਗੇ ਪਰ ਹੁਣ ਅਸੀਂ ਆਪਾਂ ਦੇਖਦੇ ਹਾਂ ਮੇਨ ਜਿਹੜਾ ਅੱਜ ਆਪਾਂ ਚੀਜ਼ ਲਈ ਪਹੁੰਚੇ ਆਂ ਵੀਡੀਓ ਨੂੰ ਲੰਮੀ ਜਾਦੇ ਨਹੀਂ ਲੈ ਕੇ ਜਾਵਾਂਗੇ ਵੀ ਇਹਦਾ ਇਲਾਜ ਕਿਵੇਂ ਆ ਪਹਿਲਾਂ ਇਹਨੇ ਆਸ-ਪਾਸ ਜਿਹੜੀ ਪੱਤੀ ਸੀਗੀ ਐਂਟਰਲੌਕ ਪਟਿਆ ਸੀ ਇਹ ਪਟਵਾਇਆ ਤੇ ਹੁਣ ਦੇਖਦੇ ਹਾਂ ਵੀ ਕਿੱਦਾਂ ਇਹਦਾ ਇਲਾਜ ਕਿੱਦਾਂ ਹੁੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਇਲਾਜ ਹੁੰਦਾ ਜਾਂ ਨਹੀਂ ਹੁੰਦਾ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਬਾਕੀ ਅਸੀਂ ਬੇਨਤੀ ਵੀ ਕਰਦੇ ਹਾਂ ਇਸ ਦਰਬਾਰ ਦੇ ਉੱਤੇ ਕਿ ਬਾਬਾ ਮੰਦਰ ਸਿੰਘ ਜੀ ਕਿਰਪਾ ਕਰਨ ਵੀ ਆਪਣੇ ਹੱਥੀ ਲਾਇਆ ਹੋਇਆ ਬੂਟਾ ਉਹ ਜਰੂਰ ਹਨਾ ਸਹੀ ਸਲਾਮਤ ਰੱਖੇ ਹਾਂ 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 ਦੰਦ जितनी भी में मैं गुड़ डाल के एक हफ्ते के बस एक मिनट में रुक जाऊँगा इसको हम अब इसमें जो है जो झाग आ रहा है इसकी पहचान है कि इसके अंदर जीवाणु है कैसे तैयार करते हैं इसको ये इसको एक तीन दस का रेशो होता है जितनी एलोवेरा उसका तीसरा हिस्सा गुड़ और उसका दस गुना पानी लेके उसको नब्बे नारियल पानी दा, दा जड़ा एंजाइमा वो पाया जाए ताकि कोई कीड़ा वगैरह ना इसको लगे किसी भी चीज़ में अगर हम गुड़ डाल देते हैं वो फर्मेंट हो जाती है जैसे हम अचार डालने के लिए चीनी यूज़ करते हैं तो मल्टी विटामिन पूरे कर देंगे तो हमने इसमें पानी में जीवाणु